ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਾਂ ਸਨਮਾਨਾਂ ਨਾਲ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ, ਔਰ ਇਹ ਅੰਦੋਲਨ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ।
ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ FIR ਕਰਾਉਣੀ ਚਾਹੁੰਦੇ ਸੀ। FIR ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਬਾਕਾਇਦਾ ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ। ਪੋਸਟਮਾਰਟਮ ਜਿਹੜਾ ਹੋਇਆ, ਉਹਦੇ ਵਿੱਚ ਬਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਅਸੀਂ ਇਹਨਾਂ ਦਾ ਮਤਲਬ ਅੱਜ ਅੰਤਿਮ ਸੰਸਕਾਰ 3 ਵਜੇ ਇਹਨਾਂ ਦੇ ਪਿੰਡ ਬੱਲੋ ਵਿਖੇ ਕਰਾਂਗੇ।
ਦੇਖੋ ਜੀ, ਜਿਹੜੀ ਅੱਜ ਸ਼ਹੀਦ ਸ਼ੁਭਕਰਨ ਸਿੰਘ ਦੀ ਜਿਹੜੀ ਮਤਲਬ ਅੰਤਮ ਬਾਡੀ ਆ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ, ਖਨੌਰੀ ਬਾਰਡਰ, ਔਰ ਜਿੰਨੇ ਵੀ ਕਿਸਾਨ ਸਾਰੇ ਨਮ ਅੱਖਾਂ ਨਾਲ ਅੱਜ ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਬਹੁਤ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਔਰ ਜਿਹੜਾ ਸੰਸਕਾਰ ਆ ਉਹ ਉਹਨਾਂ ਦੇ ਪਿੰਡ ਬੱਲੋ ਵਿਖੇ ਕੀਤਾ ਜਾਏਗਾ ਰੀਤੀ ਰਿਵਾਜਾਂ ਦੇ ਅਨੁਸਾਰ। ਤੇ ਮੈਂ ਸਮਝਦਾ, ਮੈਂ ਸਰਕਾਰ ਨੂੰ ਇਸ ਮੰਚ ਤੋਂ ਨਿੰਦਿਆ ਕਰਦਾ, ਜਿਵੇਂ ਕਿ ਜਨਰਲ ਡਾਇਰ ਨੇ 13 ਅਪ੍ਰੈਲ 1919 ਨੂੰ ਇੱਕ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੀ ਤਰਜ਼ ਤੇ ਜਿਹੜੀ ਦੁਸ਼ਮਣ ਸਰਕਾਰ ਆ, ਜਿਹਨੇ ਕਿ ਇੱਕ ਸ਼ਾਂਤਮਈ ਤੌਰ ਤੇ ਪੀਸਫੁਲ ਰਹਿ ਕੇ ਕਿਸਾਨ ਆਪਦਾ ਹੱਕ ਮੰਗ ਰਹੇ ਸੀ, ਜਿਨ੍ਹਾਂ ਤੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਜਿੱਥੇ ਇਹ ਸ਼ੁਭਕਰਨ ਸਿੰਘ ਸਾਡੇ ਵੀਰ ਦੀ ਸ਼ਹੀਦੀ ਪਾ ਗਿਆ ਤੇ ਜਿਹੜੇ ਹਜ਼ਾਰਾਂ ਕਿਸਾਨ ਜਿਹੜੇ ਸਾਡੇ ਉਹ ਫੱਟੜ ਵੀ ਹੋਏ ਗੋਲੀਆਂ ਨਾਲ। ਮੈਂ ਸਮਝਦਾ ਜਿਹੜੀ ਇਹ ਸਰਕਾਰ ਆ, ਇਹ ਕਿਸਾਨ ਵਿਰੋਧੀ ਸਰਕਾਰ ਆ ਔਰ ਨਾਦਰਸ਼ਾਹੀ ਫਰਮਾਨ ਲੈ ਕੇ ਚੱਲਣ ਵਾਲੀ ਇਹ ਸਰਕਾਰ ਆ। ਅਸੀਂ ਇਸ ਜਿਹੜਾ ਸ਼ਹੀਦ ਆ ਸਾਡੇ, ਇਹ ਸਾਨੂੰ ਹਮੇਸ਼ਾ ਹੀ ਪ੍ਰੇਰਦੇ ਰਹਿਣਗੇ ਯੂਥ ਨੂੰ ਕਿ ਸਾਡੀ ਕਿਸਾਨੀ ਤੇ ਪਹਿਰਾ ਦੇਣ ਲਈ ਹਮੇਸ਼ਾ ਤਤਪਰ ਰਹਿਣਗੇ। ਔਰ ਸਾਡੇ ਜਿਹੜਾ ਸ਼ਹੀਦਾਂ ਦਾ ਸਰਮਾਇਆ, ਇਹ ਹਮੇਸ਼ਾ ਹੀ ਜਿੰਨੇ ਚਿਰ ਮਤਲਬ ਸਾਡਾ ਧਰਤੀ ਤੇ ਕਿਸਾਨੀ ਸੰਘਰਸ਼ ਰਹੂਗਾ, ਓਨਾ ਚਿਰ ਇਹਨਾਂ ਦੀਆਂ ਜਿਹੜੀਆਂ ਯਾਦਾਂ ਸਾਨੂੰ ਤਾਜ਼ਾ ਉਹ ਮਤਲਬ ਮਿਲਦੀਆਂ ਰਹਿਣਗੀਆਂ।